ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਅੱਜ ਹੈਗਾ ਫਰਾਈਡੇ, ਕੱਲ ਹੈਗਾ ਸ਼ਨੀਵਾਰ ਤੇ ਪਰਸੋਂ ਹੈਗਾ ਐਤਵਾਰ। ਸਾਰੇ ਵਾਰ ਤੁਹਾਨੂੰ ਗਿਣਾ ਤੇ ਗਾਇਸ। ਤੇ ਹੁਣ ਆਪਾਂ ਚੱਲਦੇ ਹਾਂ ਸਕੂਲੇ, ਰੋਟੀ ਪਾਣੀ ਖਾਈਏ। ਪੱਗ ਪਤਾ ਨਹੀਂ ਗਾਇਸ ਕਿਹੋ ਜਿਹੀ ਬੱਝੀ ਅੱਜ, ਤੇ ਜੈ ਜੀ ਵੱਜੀ ਆ, ਠੀਕ ਵੱਜੀ ਆ। ਆਪਾਂ ਕੀ ਲੈਣਾ, ਸਕੂਲੇ ਜਾਣਾ ਗਾਇਸ। ਤੇ ਹੁਣ ਮੈਂ ਰੋਟੀ ਖਾਣਾ ਤੇ ਤੁਹਾਨੂੰ ਮਿਲਦਾ ਬਾਅਦ ਵਿੱਚ। Bye guys. ਮੈਂ ਸਕੂਲੋਂ ਆ ਚੁੱਕਿਆ ਤੇ ਪਰਨਾ ਲਾ ਲਿਆ ਤੇ ਅੱਜ ਗੇਮ ਪੀਰੀਅਡ ਲੱਗਾ ਗਾਇਸ। ਚੈੱਕ ਕਰੋ ਕਿੰਨਾ ਡਿਫੈਕਟ ਪੈ ਗਿਆ। ਹਾਂ ਯਾਰ, ਕਿੱਦਾਂ ਪਤਾ ਲੱਗੂ? ਵੇਖਿਓ ਗਾਇਸ, ਆਹ ਲਾਈਨ ਪੈ ਗਈ ਮੱਥੇ 'ਚ। ਤੇ ਹੁਣ ਗਾਇਸ ਮੈਂ ਰੋਟੀ ਖਾਣ ਲੱਗਾ। ਰੋਟੀ ਖਾ ਕੇ ਤੇ ਮੈਂ ਤੁਹਾਨੂੰ ਗਾਇਸ ਹੁਣ ਤੁਹਾਨੂੰ ਮਿਲਾਂਗਾ ਸਿੱਧਾ ਟਿਊਸ਼ਨ ਤੇ ਜਾਣ ਵਕਤ। Bye guys. Guys, ਆਪਾਂ ਕਲੋਨੀਆਂ ਦੇ ਵਿੱਚ ਆ ਚੁੱਕੇ ਆ ਤੇ ਸੌਰੀ, ਮੈਂ ਘਰ ਤੋਂ ਮਤਲਬ ਕਹਿ ਕੇ ਨਹੀਂ ਆਇਆ, ਮਤਲਬ ਉਹ ਵਲੋਗ ਨਹੀਂ ਸ਼ੂਟ ਹੋਇਆ ਘਰ ਤੋਂ ਟਿਊਸ਼ਨ ਆਉਂਦਾ। ਤੇ ਹੁਣ ਗਾਇਸ ਆਪਾਂ ਚੱਲਦੇ ਕਲੋਨੀਆਂ ਦੇ ਵਿੱਚ ਤੇ ਐਂਟਰੈਂਸ ਗੇਟ ਜਿਹੜਾ ਵਾ ਆਪਣੀ ਮੇਨ ਕਲੋਨੀ ਦਾ, ਉਹ ਹੈਗਾ ਆ, ਉਹ ਰਿਹਾ। ਤੇ ਸਟੈਪਸ ਜ਼ੂਮ ਕਰਕੇ ਵਿਖਾ ਦਈਏ ਗਾਇਸ ਤੁਹਾਨੂੰ। ਹੁਣ ਗਾਇਸ ਅੰਦਰ ਜਾ ਕੇ ਤੁਹਾਨੂੰ ਮਿਲਦੇ ਆ। ਗਾਇਸ ਚੈੱਕ ਕਰੋ, ਆਪਾਂ ਕਲੋਨੀਆਂ ਦੇ ਅੰਦਰ ਆ ਚੁੱਕੇ ਆ ਤੇ ਪਿੱਛੇ ਬੀਬੀਆਂ ਵੀ ਸੈਰ ਕਰਨ ਆਈਆਂ ਨੇ। ਤੇ ਆਹ ਵੇਖੋ, ਆਹ ਸ਼ਦਾਈਆਂ ਵਾਂਗੂ ਨਿਆਣਿਆਂ ਦੇ ਕੰਮ ਇਹਦੇ। ਆਹ ਵੇਖੋ, ਆਹ ਵੇਖੋ। ਕੀ ਦਿਆਂ ਵਾ ਕਰਨ? ਜਦੋਂ ਤੂੰ ਮਾੜਾ ਜਿਹਾ ਸਿਆਣਾ ਹੋ ਗਿਆ ਨਾ ਕਿਤੇ ਹੋਰ ਸਾਲ ਦੋ ਸਾਲ ਨੂੰ, ਜਦੋਂ ਤੂੰ ਵਲੋਗ ਵੇਖਿਆ ਕਰਨੇ ਮੇਰੇ ਪੁਰਾਣੇ, ਤੂੰ ਉਦੋਂ ਵੇਖ ਕੇ ਕਿਹਾ ਕਰਨਾ ਕਿ ਇਹੋ ਜਿਹੇ ਸ਼ਦਾਈ ਕੰਮ ਕਰਦਾ ਹਾਂ ਮੈਂ। ਹੈਂ। ਗਾਇਸ ਆਹ ਵੇਖੋ, ਇਹਨੇ ਖਰਗੋਸ਼ ਪਾਲੇ, ਉਹਨਾਂ ਲਈ ਰੋਜ਼ ਘਾਹ ਪੁੱਟਣ ਆਉਂਦਾ ਆ। ਵੇਖ ਲਾ, ਵੀਡੀਓ 'ਚ ਪਾ ਦਾਂ ਕਿ ਨਾ ਪਾਵਾਂ? ਨਹੀਂ, ਹੁਣ ਪੈ ਗਿਆ, ਹੁਣ ਨਹੀਂ ਕਰਨਾ। ਆਹ ਵੇਖੋ ਕਿੰਨਾ ਵਧੀਆ ਮੁੰਡਾ। ਕਰੋ ਯਾਰ ਕੰਮ ਕਰੋ ਐਵੇਂ, ਅਸੀਂ ਤੇ ਵਿਹਲੇ ਆ ਭਰਾ। ਹਾਂ ਗਾਇਸ, ਇਹਦਾ ਬੰਬੂ ਗਾੜ ਆ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਸਿੱਧਾ ਉੱਥੇ ਜਾ ਕੇ ਮੇਨ ਕਲੋਨੀ ਦੇ ਵਿੱਚ, ਜਿੱਥੇ ਆਪਾਂ ਦੌੜ ਲਾਉਣੀ ਆ। ਗਾਇਸ ਚੈੱਕ ਕਰੋ, ਆਪਾਂ ਕਲੋਨੀ ਦੇ ਵਿੱਚ ਆ ਚੁੱਕੇ ਆ। ਆਪਣੀ ਜਗ੍ਹਾ ਉੱਦਾਂ ਉਹ ਆ, ਠੀਕ ਆ, ਉਧਰਲੇ ਪਾਸੇ। ਤੇ ਆਪਣੀ ਜਗ੍ਹਾ ਨੂੰ ਛੱਡ ਕੇ ਆਹ ਵੇਖੋ ਆਹ ਕਿੱਥੇ ਆਏ ਨੇ। ਪਤਾ ਨਹੀਂ ਇਹਨਾਂ ਨੂੰ ਕੀ ਲੱਭ ਗਿਆ ਗਾਇਸ ਇੱਥੇ। ਹੁਣ ਆਪਾਂ ਇਹਨਾਂ ਦੇ ਲਾਗੇ ਜਾ ਕੇ ਜਾਂਦੇ ਆ ਤੇ ਫਿਰ ਵੇਖਦੇ ਆ ਕੀ ਲੱਭਿਆ ਇਹਨਾਂ ਨੂੰ। ਆ ਚੈੱਕ ਕਰੋ, ਇੱਥੇ ਬੈਠੇ ਨੇ। ਆ ਟ੍ਰੇਨ ਵੇਖਦੇ, ਟ੍ਰੇਨ ਆਈ ਤੇ ਚੈੱਕ ਕਰੋ ਗਾਇਸ, ਪਤਾ ਨਹੀਂ ਕਿਹੜੀ ਟ੍ਰੇਨ ਕਿਹੜੀ ਆ ਵਾ ਟ੍ਰੇਨ।
ਇਹ ਹੈਗੀ ਉਹ ਵਾਲੀ ਜਿਹੜੀ ਉਹ ਪਠਾਨਕੋਟ ਤੋਂ ਅੰਮ੍ਰਿਤਸਰ ਜਾਣੀ ਆ।
ਹੈਂ?
ਪਠਾਨਕੋਟ ਜਲੰਧਰ ਤੇ ਜਾਣੀ।
ਹਾਂ, ਤੇ ਇੰਟਰੋਡਕਸ਼ਨ ਦੇ ਆਪਣਾ।
ਹੈਲੋ ਗਾਇਸ, ਕੈਸੇ ਹੋ ਆਪ ਲੋਗ?
ਪੰਜਾਬੀ ਬੋਲ।
ਕਿੱਦਾਂ ਵੀਰ ਮੇਰੇ ਭਰਾਵੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਭੁੱਲਰ ਸਾਹਿਬ ਫਿਰ ਤੋਂ ਕਲੋਨੀ ਚ ਆਏ ਨੇ, ਇਹਨਾਂ ਦੀ ਅੱਜ ਕਸਰਤ ਕਰਾਉਣੀ ਜੀ ਆਪਾਂ ਸਾਰਿਆਂ ਨੇ। ਆ ਬੰਦੇ ਵੇਖ ਲਓ, ਉਹੀ ਜੇ ਸਾਰੇ, ਕੋਈ ਚੇਂਜ ਚੂੰਜ ਨਹੀਂ ਹੈਗਾ ਜੇ ਬੰਦਾ। ਹੋਰ ਦੱਸੋ ਤੁਸੀਂ ਗਾਇਸ, ਸਭ ਠੀਕ ਠਾਕ ਜੇ? ਬਸ ਠੀਕ ਠਾਕ ਹੀ ਰਹੋ। ਤੇ ਬਸ ਬੰਦੇ ਇਕੱਠੇ ਹੋਣ ਲੱਗੇ ਜੀ, ਹੁਣ ਆਪਾਂ ਸਾਰਿਆਂ ਨੇ ਮਸਤੀ ਮੁਸਤੀ ਐ ਪੂਰੀ ਹੱਥ
ਮਾਮਾ ਲੜਾਈ ਕਰਨੀ ਜਿਹੜੇ ਹਿਸਾਬ ਨਾਲ ਇਹ ਕਹਿੰਦੇ ਬੰਦੇ ਬੰਦੇ ਇਕੱਠੇ ਕਰਨੇ ਆ। ਹੁਣ ਗਾਇਸ ਆਪਾਂ ਦੌੜ ਦੌੜ ਲਾਉਂਦੇ, ਫਿਰ ਤੁਹਾਨੂੰ ਮਿਲਦੇ ਆ। ਗਾਇਸ ਆ ਚੈੱਕ ਕਰੋ, ਮੁੰਡੇ ਦਾ ਮੋਟਰਸਾਈਕਲ ਸਟਾਰਟ ਹੁੰਦਾ, ਉਹਨੂੰ ਸਟਾਰਟ ਕਰਕੇ ਦੇ ਮੋਟਰਸਾਈਕਲ। ਅਸੀਂ ਦੌੜ ਲਾ ਲਈ ਆ। Aniket ਅੱਜ ਜਿੱਤ ਗਿਆ। ਕਿਹੜੀ ਗੇਮ 'ਚ ਜਿੱਤ ਗਿਆ ਓਏ?
ਹੈਂਡਬਾਲ, ਥਰਡ ਪੋਜੀਸ਼ਨ ਆਈ।
ਵਧਾਈਆਂ। ਵੀਡੀਓ ਵਾੜੀ ਨਹੀਂ ਬਣੀ ਓਏ?
ਵੀਡੀਓ ਬਣੀ, ਤੈਨੂੰ ਸੈਂਡ ਕਰਦਾ ਜਾ ਕੇ।
ਕਰਦੀਂ, ਮੈਂ ਕਲਿੱਪ ਇਹਦੇ ਵਿੱਚ ਐਡ ਕਰ ਦੂੰਗਾ।
ਫੋਟੋਆਂ ਵੀ ਏਦਾਂ ਖਿੱਚੀਆਂ।
ਮੈਂ ਗਾਣਾ ਲਾ ਕੇ ਨਾ ਵੀਡੀਓ ਤੇ ਕਲਿੱਪ ਵਿੱਚ ਸੈਂਡ ਵੀਡੀਓ 'ਚ ਪਾ ਦੂੰਗਾ। ਤੇ ਅੱਜ ਗਾਇਸ aniket ਵੱਲੋਂ ਪਾਰਟੀ ਆ, ਜਾਂਦੇ ਆ।
ਪਾਰਟੀ।
ਜਾਂਦੇ ਆ ਖਾਣ। ਪੱਟੀ ਜਾਣਾ ਈ?
ਬਹੁਤ ਵੀ
ਪੰਜਾਂ ਪੰਜਾਂ ਦੇ ਚਿਪਸ ਫੜੇ ਨਾ।
ਬਹੁਤ ਬਹੁਤ ਭਾਈ, ਇਹ ਤਾਂ ਬਹੁਤ ਬੜੇ ਟੌਫੀਆਂ, ਮੈਨੂੰ ਲੱਗਾ ਟੌਫੀਆਂ ਖਵਾਏਗਾ।
ਇੱਕ ਤੈਨੂੰ, ਇੱਕ ਤੈਨੂੰ। ਉਹ ਖਾ ਲਓ 1 ਰੁਪਏ ਦੀਆਂ ਜਿਹੜੀਆਂ ਦੋ ਹੁੰਦੀਆਂ, ਠੀਕ ਹੈ?
ਮੈਨੂੰ ਬਈ, ਮੈਨੂੰ ਤਾਂ ਬਹੁਤ ਤੇਰਾ ਬਜਟ ਵਧੀਆ ਲੱਗਾ, 5-5 ਰੁਪਏ ਵਾਲੇ ਪੈਕਟ। ਜਿਆਨ ਚੱਲਦੇ ਕੀ ਆ ਰੇੜ ਦੇ, ਆਓ ਵੇ ਰੇੜ ਕੇ ਚੱਲਾਂ।
ਪੈਸੇ ਵੇਖੋ ਮੇਰੇ ਜੇਬ ਚੋਂ ਨਿਕਲਦੇ।
ਆਇਆ ਲਿਆ ਆਇਆ।
ਚੈੱਕ ਚੈੱਕ ਕਰੋ ਗਾਇਸ।
ਇਕੱਠੇ 10 ਰੁਪਏ, ਮਾਮਾ ਸਿਕਿਉਰਿਟੀ ਗਾਰਡ ਰੱਖ ਓਏ, ਗਨਮੈਨ ਰੋਬ ਰਾ ਇਹਦੇ ਨਾਲ। 10 ਰੁਪਏ ਇਕੱਠੇ ਇਹਦੇ ਕੋਲ, ਇਕੱਠੇ 10 ਰੁਪਏ।
ਓਏ ਓਏ ਜਾਂਦਾ ਵੇਖ।
ਇਕੱਠੇ ਇੰਨੇ ਜ਼ਿਆਦਾ?
ਆਹੋ, ਇਕੱਠੇ 10 ਰੁਪਏ। ਆਹੋ
ਓ ਭਾਈ ਸਾਹਿਬ।
ਓ ਫੜੋ ਯਾਰ ਕੋਈ। ਮੈਂ ਵੀ ਚੱਕਿਆ ਨਾ ਜਾਈ ਕਿਤੇ ਰਗੜਿਆ ਜਾਏਗਾ ਇੱਥੇ, ਕਿਸੇ ਨੇ ਬੁੱਕਲ ਮਾਰ ਲੈਣੀ ਤੈਨੂੰ।
ਆਹੋ। ਗਾਇਸ, ਹੁਣ ਆਪਾਂ ਨਾ ਥੋੜੇ ਐਕਸਰਸਾਈਜ਼ ਹੋਰ ਕਰਦੇ ਹਾਂ, ਫਿਰ ਆਪਾਂ ਚੱਲਦੇ ਹਾਂ ਤੇ ਵੇਖਦੇ ਹਾਂ ਜੇ aniket ਪਾਰਟੀ ਦਊਗਾ, ਨਹੀਂ ਤਾਂ ਆਪਾਂ ਮੰਗਣੀ ਨਹੀਂ। ਐਕਸਰਸਾਈਜ਼ ਕਰ ਲਈ ਹੈ ਬਸ, aniket ਉਹਨਾਂ ਦੀ ਹੋ ਚੱਲੀ ਹੈ ਇਹ ਤੇ ਆਪਾਂ ਐਕਸਰਸਾਈਜ਼ ਵੈਸੇ ਘੱਟ ਹੀ ਕਰਦੇ ਹੁੰਦੇ ਆ ਤੇ ਜ਼ਿਆਦਾਤਰ ਆਪਾਂ ਦੌੜ ਹੀ ਲਾਉਂਦੇ ਨੇ, ਮੇਨ ਚੀਜ਼ ਆਪਣੀ ਜਿਹੜੀ ਆ। ਤੇ ਹੁਣ aniket ਵੇਖਦੇ ਪੰਜ ਪੰਜ ਲੇਜ਼ ਖਵਾਊਗਾ, ਕੀ ਕਰੂਗਾ
ਹਾਂ ਤੂੰ ਇਹ ਬੰਦਾ ਨਾ ਹੀ ਖਵਾਏ, ਬੰਦਾ ਘਰੋਂ ਰੋਟੀ ਖਾਏ ਚੰਗਾ।
ਤੇ ਉਹ ਆਇਆ ਮਾਮਾ, ਮਰ ਜਾਣਾ ਏ। ਗਾਇਸ, ਉਹ ਚੈੱਕ ਕਰੋ, ਉੱਥੇ ਪਾਣੀ ਪੀਣ ਦੇ ਸੁੱਖਾ ਤੇ ਲਵ।
ਭਾਈ ਤੁਹਾਨੂੰ ਪਾਣੀ ਵਾਲਾ ਸੈਂਟਰ ਵਿਖਾਉਂਦੇ ਆ।
ਤੇ ਹੁਣ ਆਪਾਂ ਪਾਣੀ ਪੀਣੇ, ਤੁਹਾਨੂੰ ਜਾਣ ਲੱਗਾ ਮਿਲਦੇ ਗਾਇਸ, ਬਾਏ।
ਭਾਈ ਯਾਰ, ਸਾਨੂੰ ਉਮੀਦ ਨਹੀਂ ਕਿ ਸਾਡੇ ਸ਼ਹਿਰ 'ਚ ਇੰਨੀ ਵਧੀਆ ਲੋਕੇਸ਼ਨ ਹੋਊਗੀ।
ਸਹੀ ਗੱਲ ਬਾਬੇ, ਮੈਨੂੰ ਤੇ ਤੂੰ ਦੱਸਿਆ ਕਿ ਇੱਥੇ ਦੌੜ ਲਾਉਣ ਆਇਆ ਕਰ। ਗਾਇਸ, ਉੱਥੇ ਫੋਟੋਆਂ ਖਿੱਚ ਕੇ, ਓਏ ਵਧੀਆ ਲੱਗਣ ਨੇ, ਫੋਟੋ ਫੋਟੋ ਖਿੱਚ ਕੇ ਆਈਏ ਉੱਥੇ। ਉਹ ਸਾਹਮਣੇ ਬੱਗਾ ਲੱਗੇ।
ਖਿੱਚੋ ਖਿੱਚੋ।
ਇਹਦੇ ਨੇ ਪਤਾ ਨਹੀਂ ਕੀ ਸ਼ੌਕ ਚੜਿਆ, ਲਾਈ ਜਾਂਦਾ ਦੌੜਾਂ, ਲਾਈ ਜਾਂਦਾ ਦੌੜਾਂ ਐ।
ਮੇਰੀ ਦੌੜ ਉਹ ਜਾ।
ਹੁਣ ਬੂਟ ਦਿਆ ਕਸਣ ਗਾਇਸ, ਤੇ ਹੁਣ ਆਪਾਂ ਚੱਲਦੇ ਸਿੱਧਾ ਤੁਹਾਨੂੰ ਗੁਰਦਾਰੇ ਤੁਹਾਨੂੰ ਗਾਇਸ ਹੁਣ ਆਪਾਂ ਸਿੱਧਾ
ਓਏ, ਤੈਨੂੰ ਮੈਂ ਕਿਹਾ ਯਾਰ ਉਸ਼ ਓਏ ਮੈਂ ਕੁਰਕੁਰੇ ਦੀ ਗੱਲ ਸੱਚੀ ਕਰ ਦੇਣੀ ਆ। ਛੇਤੀ ਲਾ ਕੇ ਆ, ਜਿੱਤਣਾ ਹੀ ਆ, ਜਿੱਤਣਾ ਹੀ ਆ।
ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਸਿੱਧਾ ਗੁਰਦਾਰੇ ਜਾ ਕੇ। ਬਾਏ ਗਾਇਸ। ਚੈੱਕ ਕਰੋ, ਸਾਰੇ ਜਣੇ ਬਾਹਰ ਖਲੋਤੇ ਨੇ। ਹੁਣ ਆਪਾਂ ਟਿਊਸ਼ਨ ਤੋਂ ਆ ਜਾਈਏ, ਕਲੋਨੀ ਆ, ਦੌੜ ਦੌੜ ਲਾ ਕੇ ਆ। ਵੇਖੋ, ਇਹਦੇ ਨਾਲ ਇਹਦੀ ਵੀ ਲੜਾਈ ਹੋ ਗਈ ਹੈ। ਹਾਂ ਹਾਂ, ਚੀਪ ਟਬਾਕ ਡਮ ਡਮ। ਗਾਇਸ, ਹੁਣ ਆਪਾਂ ਤੁਹਾਨੂੰ ਨਾ ਗੁਰਦਾਰੇ ਮਿਲਦੇ ਜਾ ਕੇ, ਸੁੱਖਾ ਸੁਣ ਕਰਾ ਕੇ ਮਿਲਦੇ ਆ।
Guys, fuck you.
ਚਪੇੜਾ ਆਏਗਾ। ਗਾਇਸ, ਹੁਣ ਆਪਾਂ ਹਾਂ ਗੁਰਦਾਰੇ ਚੱਲਣਾ। ਕੀ ਹਾਲ ਏ? ਹੋ ਗਿਆ ਕਰੋ, ਅੱਜ ਸਮਾਪਤੀ ਹੋ ਚੁੱਕੀ ਆ ਤੇ ਮੈਂ ਲੇਟ ਹੋ ਗਿਆ। ਵੇਖੋ, ਜਸ ਭਾਜੀ ਖਲੋਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਤੇ ਆ ਵੇਖੋ, ਪੀਨਾ ਵੀ ਆ ਚੁੱਕਿਆ ਹੈ।
ਬਹੁਤ ਬਹੁਤ ਫਿਨਾਈਆਂ ਉਹ ਵਧਾਈਆਂ। ਕੀ ਹਾਲ ਚਾਲ ਦੋਸਤੋ?
ਸਹਿਜ ਤੇ
ਹਾਂਜੀ, ਕੀ ਹਾਲ ਚਾਲ ਦੋਸਤੋ?
ਤੇ ਗਾਇਸ ਹੁਣ ਆਪਾਂ
ਗੰਦ ਪਾਉਣ ਵਾਲਾ।
ਤੇ ਗਾਇਸ ਹੁਣ ਆਪਾਂ ਕੀ ਕਰ ਸਕਦੇ ਆ, ਸੁੱਖ ਆਸਨ ਹੋ ਗਿਆ, ਅੱਜ ਲੇਟ ਹੋ ਗਈ।
ਗਾਇਸ, ਹੁਣ ਕਰ ਕੁਛ ਨਹੀਂ ਸਕਦੇ, ਮਾਈਨਕ੍ਰਾਫਟ ਖੇਡਾਂਗੇ।
ਹਾਂ ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ
ਆ ਭਈ ਯਾਰ ਕਿ ਆਪਾਂ ਬਾਬੇ ਦੇ ਵਿਆਹ ਤੇ ਖੇਡਾਂਗੇ।
ਹੁਣ ਆਪਾਂ
ਮਾਮਾ ਜੀ ਦਾ ਵਲੋਗ ਹੈ, ਉਹਨੂੰ ਤਾਂ ਗੱਲ ਕਰ ਲੈਂਦੇ।
ਵੇਖੋ ਜੀ, ਪਸੀਨਾ ਚੜਿਆ ਇਹਨੂੰ।
ਆ ਪਾਈ ਸਾਡੇ ਵਲੋਗ ਦੀ ਭੰਬੀਰੀ ਜੀ।
ਗਾਇਸ ਹਾਂਜੀ ਹਾਂਜੀ।
ਇਹਦੇ ਐ ਐ ਮਾਰੀ ਦੀ ਭਾਜੀ।
ਗਾਇਸ, ਹੁਣ ਆਪਾਂ ਤੁਹਾਨੂੰ ਬਾਅਦ ਚ ਮਿਲਦੇ, ਬਾਏ ਗਾਇਸ। ਗਾਇਸ, ਇਹ ਆਪਾਂ ਹੁਣ ਆਪਾਂ ਅਭੀ ਡੇਰੀ ਤੋਂ ਦੁੱਧ ਲੈ ਆਏ, ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਅਭੀ ਡੇਅਰੀ ਤੋਂ ਦੁੱਧ ਲੈ ਆਏ ਆ। ਆ ਵੀ ਘਰ ਦਾ।
ਤੇ ਹੁਣ ਆਪਾਂ ਅੱਜ ਗੁਰਦਾਰੇ ਸੁੱਖ ਆਸਨ ਨਹੀਂ ਕਰਾ ਪਾਏ ਕਿਉਂਕਿ ਗਾਇਸ ਜਲਦੀ ਸਮਾਪਤੀ ਕਰਤੀ। ਜਗਦੀਪ ਆਂਦਾ ਤੂੰ ਵੀ ਨਹੀਂ ਕਰਾ ਪਾਇਆ, ਉਹ ਤਾਂ ਹੀ ਲੇਟ, ਮਤਲਬ ਜਲਦੀ ਕਰਤਾ।
ਮੈਂ ਵੀ ਨਹੀਂ ਕਰਾਇਆ ਅੱਜ, ਲੇਟ ਹੋ ਗਿਆ।
ਤੇ ਦੁਕਾਨ ਆਪਣੀ ਗਾਇਸ ਬੰਦ ਕਰਤੀ ਹੈ ਘਰਦਿਆਂ ਨੇ, ਉਦਾਂ ਹੀ ਬੰਦ ਕੀਤੀ ਆ, ਉਦਾਂ ਹੀ ਵੇਲਾ ਅੰਦਰ ਆ ਗਏ।
ਸਮਾਨ ਸਮੂਨ ਲਿਆਂਦੇ ਨੇ।
ਤੇ ਗਾਇਸ, ਹੁਣ ਆਪਾਂ ਵੇਲੀਆਂ ਮਾਰਦੇ ਫਿਰ ਤੁਹਾਨੂੰ ਅੱਜ ਦੇ ਵਲੋਗ ਚ। ਜਿਹਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਬਾਏ।
ਡਿਲੀਟ ਕਰੋ ਚੈਨਲ।